ਅੱਜ ਕੱਲ੍ਹ ਦਾ ਜੋ ਮਾਹੌਲ ਹੈ, ਅੱਜ ਕੱਲ੍ਹ ਦੇ ਜੋ ਹਾਲਾਤ ਨੇ, ਇਹਨਾਂ ਨੂੰ ਦੇਖ ਕੇ ਇਹ ਲੱਗਦਾ ਹੈ ਕਿ ਕੋਈ ਇੱਥੇ ਕਿਸੇ ਦਾ ਸਕਾ ਨਹੀਂ ਤੇ ਕੋਈ ਇੱਥੇ ਕਿਸੇ ਦਾ ਦੁਸ਼ਮਣ ਨਹੀਂ। ਸਿਰਫ ਸਮਾਂ, ਹਾਲਾਤ ਜਦੋਂ ਪੈਦਾ ਹੁੰਦੇ ਨੇ ਤਾਂ ਫਿਰ ਬੰਦਾ ਕਿਸੇ ਦੇ ਇੰਨੇ ਨਜ਼ਦੀਕ ਹੋ ਜਾਂਦਾ ਹੈ ਕਿ ਉਸ ਨੂੰ ਲੱਗਦਾ ਹੈ ਕਿ ਇਸ ਤੋਂ ਬਗੈਰ ਮੈਂ ਬਚ ਨਹੀਂ ਸਕਦਾ। ਪਰ ਕਿਸੇ ਦਿਨ ਇਹੋ ਜਿਹੇ ਹਾਲਾਤ ਹੋ ਜਾਂਦੇ ਨੇ ਕਿ ਬੰਦੇ ਨੂੰ ਲੱਗਦਾ ਕਿ ਇਹ ਮੈਨੂੰ ਦਿਖਣਾ ਨਹੀਂ ਚਾਹੀਦਾ। ਜਾਣੀ ਕਹਿਣ ਦਾ ਮਤਲਬ ਕਿ ਕੋਈ ਪਤਾ ਨਹੀਂ ਕਦੋਂ ਤੁਹਾਡਾ ਜਾਨੀ ਦੁਸ਼ਮਣ ਤੁਹਾਡਾ ਦੋਸਤ ਬਣ ਜਾਵੇ ਤੇ ਤੁਹਾਡਾ ਪੱਕਾ ਮਿੱਤਰ ਤੁਹਾਡਾ ਦੁਸ਼ਮਣ ਬਣ ਜਾਵੇ। ਇਹੀ ਕੁਝ ਅੱਜ ਕੱਲ੍ਹ ਰਿਸ਼ਤਿਆਂ ਦੇ ਵਿੱਚ ਦੇਖਣ ਨੂੰ ਮਿਲਦਾ ਹੈ ਕਿ ਜਦੋਂ ਹਾਲਾਤ ਇਹੋ ਜਿਹੇ ਆ ਜਾਂਦੇ ਨੇ ਕਿ ਬੰਦੇ ਦੀ ਬੁੱਧੀ ਭ੍ਰਿਸ਼ਟ ਹੋ ਜਾਂਦੀ ਹੈ, ਤਾਂ ਇੱਥੋਂ ਤੱਕ ਵੀ ਦੇਖਿਆ ਗਿਆ ਕਿ ਮਾਵਾਂ ਪੁੱਤਾਂ ਨੂੰ ਮਾਰ ਦਿੰਦੀਆਂ ਨੇ ਤੇ ਪੁੱਤ ਮਾਵਾਂ ਨੂੰ ਮਾਰ ਦਿੰਦੇ ਨੇ। ਸੋ ਕਹਿਣ ਦਾ ਮਤਲਬ ਇਹ ਹੈ ਕਿ ਹਾਲਾਤ ਦੇ ਹੱਥੋਂ ਬੰਦਾ ਮਜਬੂਰ ਹੋ ਜਾਂਦਾ ਹੈ, ਸਮਾਂ ਬੰਦੇ ਤੋਂ ਸਭ ਕੁਝ ਕਰਵਾ ਸਕਦਾ ਹੈ। ਇਸ ਲਈ ਇੱਦਾਂ ਲੱਗਦਾ ਹੈ ਕਿ ਇਹ ਸਭ ਕੁਝ ਹਾਲਾਤ ਨੇ, ਇਹ ਸਭ ਕੁਝ ਸਮਾਂ ਗਾ ਜੋ ਬੰਦੇ ਨੂੰ ਇੱਕ ਦੂਜੇ ਦੇ ਨੇੜੇ ਕਰਦਾ ਤੇ ਜੋ ਬੰਦੇ ਨੂੰ ਇੱਕ ਦੂਜੇ ਤੋਂ ਦੂਰ ਕਰਦਾ, ਇੱਕ ਦੂਜੇ ਦਾ ਦੁਸ਼ਮਣ ਬਣਾਉਂਦਾ ਹੈ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਇੱਕ ਕੁੜੀ ਦੂਸਰੀ ਕੁੜੀ ਲਈ ਇਹੋ ਜਿਹਾ ਕੁਝ ਕਰਦੀ ਹੈ, ਮੈਨੂੰ ਲੱਗਦਾ ਕਿ ਕੋਈ ਸੋਚ ਵੀ ਨਹੀਂ ਸਕਦਾ ਕਿ ਐਦਾਂ ਕੋਈ ਕਰ ਸਕਦਾ ਹੈ। ਉਹਨਾਂ ਦੇ ਪਿਆਰ ਦੇ ਵਿੱਚ ਇਹ ਕੁਝ ਹੋ ਜਾਂਦਾ ਹੈ ਤੇ ਫਿਰ ਆਖਰ ਜਦੋਂ ਇਸ ਪਿਆਰ ਦਾ ਅੰਤ ਹੁੰਦਾ ਹੈ, ਇਹੋ ਜਿਹੇ ਹਾਲਾਤ ਬਣਦੇ ਨੇ, ਤਾਂ ਸਭ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਜੋ ਕੋਈ ਇੱਕ ਦੂਜੇ ਲਈ ਇੰਨਾ ਕੁਝ ਕਰ ਸਕਦਾ ਹੈ, ਉਹ ਫਿਰ ਇੱਕ ਦੂਜੇ ਤੋਂ ਵੱਖ ਕਿਵੇਂ ਹੋ ਸਕਦਾ ਹੈ, ਉਹ ਇੱਕ ਦੂਜੇ ਤੋਂ ਦੂਰ ਕਿਵੇਂ ਹੋ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਦਤੀਆ, ਇੱਥੋਂ ਦੀ ਰਹਿਣ ਵਾਲੀ ਸਨਾ, ਜੋ ਕਿ ਆਪਣੀ ਮਾਂ ਤੇ ਆਪਣੇ ਭਰਾ ਦੇ ਨਾਲ ਰਹਿੰਦੀ ਸੀ। ਘਰ ਦਾ ਗੁਜ਼ਾਰਾ ਠੀਕ ਠਾਕ ਚੱਲਦਾ ਸੀ। ਸਨਾ ਪੜ੍ਹਾਈ ਦੇ ਵਿੱਚ ਹੁਸ਼ਿਆਰ ਸੀ, ਉਹ ਪੜ੍ਹਦੀ ਹੈ, ਉਹਦਾ ਭਰਾ ਵੀ ਪੜ੍ਹਦਾ ਹੈ ਤੇ ਦੋਨਾਂ ਨੂੰ ਸਰਕਾਰੀ ਨੌਕਰੀ ਮਿਲ ਜਾਂਦੀ ਹੈ। ਸਨਾ ਦੀ ਨੌਕਰੀ ਝਾਂਸੀ ਦੇ ਵਿੱਚ ਇੱਕ ਸਰਕਾਰੀ ਹਸਪਤਾਲ ਵਿੱਚ ਲੱਗ ਜਾਂਦੀ ਹੈ। ਗੱਲ ਹੁੰਦੀ ਹੈ 2016 ਦੀ। 2016 ਦੇ ਵਿੱਚ ਫਿਰ ਸਨਾ ਨੂੰ ਝਾਂਸੀ ਦੇ ਵਿੱਚ ਸ਼ਿਫਟ ਹੋਣਾ ਪੈਂਦਾ ਹੈ। ਸਰਕਾਰੀ ਕੁਆਟਰ ਅਜੇ ਸਨਾ ਨੂੰ ਅਲਾਟ ਨਹੀਂ ਹੋਇਆ ਸੀ, ਤਾਂ ਫਿਰ ਉਹ ਇੱਕ ਉੱਥੋਂ ਦੇ ਹੀ ਮੁਹੱਲੇ ਦੇ ਵਿੱਚ ਰਹਿਣ ਲੱਗਦੀ ਆ, ਇੱਕ ਮਕਾਨ ਦੇ ਵਿੱਚ।
ਮਕਾਨ ਜੋ ਸੀ ਉਸ ਦੀ ਉੱਪਰਲੀ ਮੰਜ਼ਲ ਦੇ ਉੱਤੇ ਸਨਾ ਰਹਿੰਦੀ ਸੀ ਤੇ ਹੇਠਲੀ ਮੰਜ਼ਲ ਦੇ ਵਿੱਚ ਤੇ ਮਕਾਨ ਮਾਲਕ ਰਹਿੰਦੇ ਸੀ। ਮਕਾਨ ਮਾਲਕਾਂ ਦੇ ਵਿੱਚ ਪਤੀ, ਪਤਨੀ ਤੇ ਉਸ ਦੀਆਂ ਦੋ ਬੇਟੀਆਂ ਸਨ। ਵੱਡੀ ਬੇਟੀ ਵਿਆਹੀ ਹੋਈ ਸੀ। ਉਹਨਾਂ ਦੀ ਛੋਟੀ ਬੇਟੀ ਦਾ ਨਾਮ ਸੋਨਲ ਸੀ। ਸੋਨਲ ਸਨਾ ਦੀ ਹਮ ਉਮਰ ਸੀ। ਸੋਨਲ ਹੁਣ ਜਦੋਂ ਸਨਾ ਘਰ ਹੁੰਦੀ, ਉਦੋਂ ਆਪਣੀ ਡਿਊਟੀ ਤੋਂ ਆਉਂਦੀ ਤਾਂ ਜੋ ਸੋਨਲ ਸੀ ਉਸ ਕੋਲ ਚਲੀ ਜਾਂਦੀ ਸੀ। ਉਹਨਾਂ ਦੀ ਆਪਸ ਵਿੱਚ ਬੜੀ ਬਣ ਲੱਗ ਗਈ ਸੀ, ਕਿਉਂਕਿ ਉਹ ਹਮ ਉਮਰ ਸੀ ਤੇ ਇੱਕ ਦੂਜੇ ਨਾਲ ਗੱਲਾਂ ਮਾਰਦੀਆਂ, ਉਹਨਾਂ ਦਾ ਚੰਗਾ ਟਾਈਮ ਪਾਸ ਹੋ ਜਾਂਦਾ। ਹੁਣ ਉਹਨਾਂ ਦੀਆਂ ਨਜ਼ਦੀਕੀਆਂ ਵੱਧਦੀਆਂ ਨੇ, ਦੋਸਤੀ ਹੋਰ ਗਹਿਰੀ ਹੋ ਜਾਂਦੀ ਹੈ। ਸੋਨਲ ਹੁਣ ਸਨਾ ਦੇ ਕੋਲ ਰਾਤ ਨੂੰ ਵੀ ਚਲੀ ਜਾਂਦੀ ਸੀ। ਉਹ ਦੋਨੋਂ ਗੱਲਾਂ ਕਰਦੀਆਂ, ਵਿਆਹ ਦੀਆਂ ਗੱਲਾਂ ਕਰਦੀਆਂ, ਕਿਉਂਕਿ ਦੋਨੋਂ ਹੀ ਕੁਆਰੀਆਂ ਸੀ। ਪਰ ਇਹ ਚੀਜ਼ ਜੋ ਸੋਨਲ ਦੇ ਮਾਤਾ-ਪਿਤਾ ਸੀ ਉਹਨਾਂ ਨੂੰ ਬਰਦਾਸ਼ਤ ਨਹੀਂ ਸੀ। ਉਹ ਹਮੇਸ਼ਾ ਹੀ ਚਾਹੁੰਦੇ ਸਨ ਕਿ ਜੋ ਸੋਨਲ ਆ ਉਹ ਸਨਾ ਤੋਂ ਦੂਰ ਰਹੇ, ਕਿਉਂਕਿ ਸਨਾ ਦਾ ਧਰਮ ਹੋਰ ਸੀ। ਪਰ ਜੋ ਸੋਨਲ ਸੀ ਉਸ ਦਾ ਸਨਾ ਦੇ ਨਾਲ ਕੁਝ ਜ਼ਿਆਦਾ ਹੀ ਪਿਆਰ ਹੋ ਗਿਆ। ਹੁਣ ਸੋਨਲ ਰਾਤ ਨੂੰ ਸਨਾ ਦੇ ਕੋਲ ਚਲੀ ਜਾਂਦੀ, ਕਈ ਵਾਰ ਤਾਂ ਉਹ ਉਸ ਕੋਲ ਹੀ ਸੌਂ ਜਾਂਦੀ। ਕਈ ਕਈ ਘੰਟੇ ਉਹ ਮਜ਼ਾਕ ਕਰਦੀਆਂ ਰਹਿੰਦੀਆਂ, ਗੱਲਾਂ ਕਰਦੀਆਂ ਰਹਿੰਦੀਆਂ। ਇੱਥੋਂ ਤੱਕ ਕਿ ਹੁਣ ਉਹਨਾਂ ਦੀ ਦੋਸਤੀ ਇੰਨੀ ਵੱਧ ਚੁੱਕੀ ਸੀ ਕਿ ਉਹ ਦੋਨੋਂ ਕਈ ਵਾਰ ਅਡਲਟ ਫਿਲਮਾਂ ਵੀ ਦੇਖਣ ਲੱਗ ਗਈਆਂ। ਇੱਕ ਦਿਨ ਤਾਂ ਉਹਨਾਂ ਦਾ ਆਪਸ ਦੇ ਵਿੱਚ ਉਹ ਰਿਸ਼ਤਾ ਬਣ ਗਿਆ ਜਿਸ ਦੀ ਸ਼ਾਇਦ ਉਹਨਾਂ ਨੇ ਖੁਦ ਵੀ ਕਲਪਨਾ ਨਹੀਂ ਕੀਤੀ ਸੀ। ਤੇ ਹੁਣ ਉਹਨਾਂ ਦੀ ਦੋਸਤੀ ਨੇ ਇੱਕ ਅਜਿਹਾ ਰਿਸ਼ਤਾ ਧਾਰਨ ਕਰ ਲਿਆ ਸੀ ਕਿ ਉਹ ਇੱਕ ਦੂਜੇ ਤੋਂ ਦੂਰ ਰਹਿਣਾ ਪਸੰਦ ਨਹੀਂ ਕਰਦੀਆਂ ਸੀ। ਸੋਨਲ ਸਨਾ ਨੂੰ ਬਹੁਤ ਜ਼ਿਆਦਾ ਪਿਆਰ ਕਰਨ ਲੱਗ ਗਈ ਸੀ। ਅਗਸਤ 2017 ਦੇ ਵਿੱਚ ਜੋ ਸਨਾ ਹੁੰਦੀ ਆ ਉਸ ਨੂੰ ਸਰਕਾਰੀ ਕੁਆਟਰ ਅਲਾਟ ਹੋ ਜਾਂਦਾ ਹੈ। 10 ਅਗਸਤ 2017 ਨੂੰ ਸਨਾ ਜੋ ਸੋਨਲ ਦਾ ਮਕਾਨ ਸੀ ਉਸ ਵਿੱਚੋਂ ਸਰਕਾਰੀ ਕੁਆਟਰ ਦੇ ਵਿੱਚ ਸ਼ਿਫਟ ਹੁੰਦੀ ਹੈ। ਪਰ ਜੋ ਸੋਨਲ ਸੀ ਉਸ ਨੂੰ ਬੜਾ ਅਫਸੋਸ ਸੀ। ਉਹ ਰੋਂਦੀ ਵੀ ਹੈ, ਉਹ ਕਹਿੰਦੀ ਹੈ ਕਿ ਮੈਂ ਤੇਰੇ ਬਗੈਰ ਨਹੀਂ ਰਹਿ ਸਕਦੀ। ਪਰ ਸਨਾ ਨੂੰ ਵੀ ਇਹ ਸੀ ਕਿ ਉਹ ਇਹ ਮਕਾਨ ਛੱਡ ਕੇ ਸਰਕਾਰੀ ਕੁਆਟਰ ਦੇ ਵਿੱਚ ਚਲੀ ਜਾਵੇ, ਕਿਉਂਕਿ ਜੋ ਸੋਨਲ ਦੇ ਮਾਂ-ਬਾਪ ਸੀ ਉਹ ਸਨਾ ਨੂੰ ਪਸੰਦ ਨਹੀਂ ਕਰਦੇ ਸੀ। ਸਨਾ ਹੁਣ ਸਰਕਾਰੀ ਕੁਆਟਰ 'ਚ ਚਲੀ ਜਾਂਦੀ ਹੈ, ਪਰ 4 ਦਿਨ ਵੀ ਨਹੀਂ ਪੈਂਦੇ, ਜੋ ਸੋਨਲ ਹੁੰਦੀ ਹੈ ਉਹ ਸਨਾ ਦੇ ਕੋਲ ਚਲੀ ਜਾਂਦੀ ਹੈ 14 ਅਗਸਤ 2017 ਨੂੰ। ਇਸ ਦੇ ਕੋਲ ਰਹਿੰਦੀ ਹੈ, ਪਰ ਜੋ ਸਨਾ ਹੁੰਦੀ ਹੈ ਉਸ ਨੂੰ ਕਹਿੰਦੀ ਹੈ ਕਿ ਤੂੰ ਚਲੀ ਜਾ। ਪਰ ਸੋਨਲ ਕਹਿੰਦੀ ਹੈ ਕਿ ਮੈਂ ਤੇਰੇ ਬਗੈਰ ਨਹੀਂ ਰਹਿ ਸਕਦੀ, ਮੈਂ ਤੇਰੇ ਕੋਲ ਹੀ ਰਹਾਂਗੀ। ਜੋ ਸੋਨਲ ਦੇ ਮਾਤਾ-ਪਿਤਾ ਸੀ ਉਹਨਾਂ ਨੂੰ ਵੀ ਪਤਾ ਲੱਗ ਜਾਂਦਾ ਕਿ ਜੋ ਸੋਨਲ ਆ ਉਹ ਸਨਾ ਦੇ ਕੋਲ ਚਲੀ ਗਈ, ਤਾਂ ਉਹ ਸਨਾ ਨੂੰ ਕਾਲ ਕਰਦੇ ਨੇ ਕਿ ਸੋਨਲ ਨੂੰ ਸਾਡੇ ਕੋਲ ਭੇਜ। ਤਾਂ ਜੋ ਸਨਾ ਹੁੰਦੀ ਆ ਉਹ ਸੋਨਲ ਨੂੰ ਕਹਿੰਦੀ ਹੈ ਕਿ ਤੂੰ ਘਰ ਵਾਪਸ ਚਲੀ ਜਾ, ਤੇਰੇ ਮਾਂ-ਬਾਪ ਤੈਨੂੰ ਉਡੀਕਦੇ ਨੇ।
ਸੋਨਲ ਹੁਣ ਘਰ ਵਾਪਸ ਚਲੀ ਜਾਂਦੀ ਹੈ, ਪਰ ਇੱਕ ਦਿਨ ਹੀ ਬੀਤਦਾ, ਉਸ ਤੋਂ ਬਾਅਦ ਜੋ ਸੋਨਲ ਹੁੰਦੀ ਆ ਉਹ ਫੇਰ ਸਨਾ ਦੇ ਕੋਲ ਆ ਜਾਂਦੀ ਹੈ। ਹੁਣ ਸੋਨਲ ਕੱਲੀ ਨਹੀਂ ਆਈ ਸੀ, ਸੋਨਲ ਦਾ ਜੋ ਜੀਜਾ ਸੀ ਉਹ ਸੋਨਲ ਨੂੰ ਸਨਾ ਦੇ ਕੋਲ ਛੱਡਣ ਆਇਆ ਸੀ ਤੇ ਉਸ ਨੇ ਸਨਾ ਨੂੰ ਕਿਹਾ ਕਿ ਇਹ ਤੇਰੇ ਬਗੈਰ ਨਹੀਂ ਰਹਿ ਸਕਦੀ, ਇਸ ਲਈ ਤੂੰ ਇਸ ਨੂੰ ਆਪਣੇ ਕੋਲ ਹੀ ਰੱਖ ਲੈ। ਹੁਣ ਸਨਾ ਤੇ ਸੋਨਲ ਦੋਨੋਂ ਇਕੱਠੇ ਰਹਿਣ ਲੱਗ ਗਏ ਤੇ ਹੁਣ ਇਹਨਾਂ ਨੂੰ ਇੰਜ ਲੱਗਿਆ ਕਿ ਜਿਵੇਂ ਦੁਨੀਆ ਦੀਆਂ ਸਾਰੀਆਂ ਖੁਸ਼ੀਆਂ ਇਹਨਾਂ ਦੇ ਪੱਲੇ ਪੈ ਗਈਆਂ। ਬੜੇ ਅੱਛੇ ਇਹਨਾਂ ਦੇ ਦਿਨ ਲੰਘਣ ਲੱਗੇ। ਦਿਨ ਲੰਘਦੇ ਲੰਘਦੇ ਹੁਣ ਜੋ ਸੋਨਲ ਤੇ ਸਨਾ ਸੀ, ਇਹਨਾਂ ਨੇ ਸੋਚਿਆ ਕਿ ਕਿਉਂ ਨਾ ਜੋ ਸਨਾ ਗੀ ਉਹ ਆਪਣਾ ਜੈਂਡਰ ਚੇਂਜ ਕਰਵਾ ਲਏ, ਕਿਉਂਕਿ ਇਸ ਰਿਸ਼ਤੇ ਦੇ ਵਿੱਚ ਜੋ ਸਨਾ ਸੀ ਉਹ ਮੁੰਡੇ ਦਾ ਰੋਲ ਅਦਾ ਕਰ ਰਹੀ ਸੀ ਤੇ ਜੋ ਸੋਨਲ ਸੀ ਉਹ ਕੁੜੀ ਦਾ। ਤਾਂ ਹੁਣ ਇਹਨਾਂ ਨੇ ਸੋਚਿਆ ਕਿ ਕਿਉਂ ਨਾ ਸਨਾ ਆਪਣਾ ਜੈਂਡਰ ਚੇਂਜ ਕਰਵਾ ਲਵੇ। ਉਸ ਤੋਂ ਬਾਅਦ ਫਿਰ ਇਹਨਾਂ ਨੇ ਡਾਕਟਰਾਂ ਦੀ ਸਲਾਹ ਲੈਤੀ। ਦਿੱਲੀ ਦੇ ਵਿੱਚ ਜੋ ਸਨਾ ਸੀ ਉਸ ਦੀ ਕਾਉਂਸਲਿੰਗ ਹੋਈ ਤਾਂ ਡਾਕਟਰਾਂ ਨੇ ਕਿਹਾ ਕਿ ਜੇ ਸਨਾ ਆਪਣਾ ਜੈਂਡਰ ਚੇਂਜ ਕਰਵਾ ਲੇ ਤਾਂ ਕੋਈ ਵੀ ਦਿੱਕਤ ਨਹੀਂ, ਇਹ ਆਪਣਾ ਜੈਂਡਰ ਚੇਂਜ ਕਰਵਾ ਸਕਦੀ ਹੈ। ਇਸ ਲਈ ਸਨਾ ਨੂੰ 12 ਲੱਖ ਰੁਪਈਆ ਦੇਣਾ ਪਵੇਗਾ। ਹੁਣ ਜਦੋਂ ਇਸ ਗੱਲ ਦਾ ਪਤਾ ਸੋਨਲ ਦੇ ਘਰਦਿਆਂ ਨੂੰ ਲੱਗਦਾ ਕਿ ਸਨਾ ਜੋ ਆ ਉਹ ਜੈਂਡਰ ਚੇਂਜ ਕਰਵਾ ਰਹੀ, ਤਾਂ 14 ਸਤੰਬਰ 2017 ਨੂੰ ਜੋ ਸੋਨਲ ਦੇ ਮਾਤਾ-ਪਿਤਾ ਸੀ ਉਹ ਪੁਲਿਸ ਦੇ ਵਿੱਚ ਰਿਪੋਰਟ ਦਰਜ ਕਰਵਾਉਂਦੇ ਆ ਕਿ ਸਾਡੀ ਬੇਟੀ ਸੋਨਲ ਨੂੰ ਸਨਾ ਬਹਿਲਾ ਫੁਸਲਾ ਕੇ ਲੈ ਆਈ ਤੇ ਉਸ ਦਾ ਬ੍ਰੇਨ ਵਾਸ਼ ਕਰ ਦਿੱਤਾ, ਅਸੀਂ ਚਾਹੁੰਦੇ ਹਾਂ ਕਿ ਸਾਡੀ ਬੇਟੀ ਉਸ ਦੇ ਚੰਗੁਲ ਦੇ ਵਿੱਚੋਂ ਛੁਡਾਈ ਜਾਵੇ। ਹੁਣ ਸੋਨਲ ਅਤੇ ਸਨਾ ਨੂੰ ਪੁਲਿਸ ਬੁਲਾਉਂਦੀ ਹੈ, ਪਰ ਜੋ ਸੋਨਲ ਹੁੰਦੀ ਹੈ ਉੱਥੇ ਬਿਆਨ ਦਿੰਦੀ ਹੈ ਕਿ ਮੈਂ ਆਪਣੀ ਮਰਜ਼ੀ ਦੇ ਨਾਲ ਸਨਾ ਦੇ ਕੋਲ ਰਹਿ ਰਹੀ ਹਾਂ, ਮੇਰੇ ਉੱਪਰ ਕਿਸੇ ਕਿਸਮ ਦਾ ਕੋਈ ਦਬਾਅ ਨਹੀਂ, ਮੈਂ ਆਪਣੀ ਆਜ਼ਾਦ ਮਰਜ਼ੀ ਦੇ ਨਾਲ ਸਨਾ ਦੇ ਨਾਲ ਹੀ ਰਹਾਂਗੀ। ਇਹ ਜਦੋਂ ਬਿਆਨ ਸੋਨਲ ਦਿੰਦੀ ਹੈ ਤਾਂ ਉਸ ਤੋਂ ਬਾਅਦ ਪੁਲਿਸ ਵਾਲੇ ਇਹਨਾਂ ਨੂੰ ਛੱਡ ਦਿੰਦੇ ਨੇ ਤੇ ਪਰਿਵਾਰ ਵਾਲਿਆਂ ਨੂੰ ਕਹਿੰਦੇ ਆ ਕਿ ਤੁਹਾਡੇ ਜੋ ਇਲਜ਼ਾਮ ਲਗਾਏ ਗਏ ਸੀ ਉਹ ਬਿਲਕੁਲ ਝੂਠੇ ਸੀ, ਜੋ ਸੋਨਲ ਹੈ ਉਹ ਤਾਂ ਆਪਣੀ ਮਰਜ਼ੀ ਦੇ ਨਾਲ ਸਨਾ ਦੇ ਕੋਲ ਰਹਿ ਰਹੀ ਹੈ। ਉਸ ਤੋਂ ਬਾਅਦ ਜੋ ਸਨਾ ਹੁੰਦੀ ਹੈ ਉਹ ਆਪਣਾ ਜੈਂਡਰ ਚੇਂਜ ਕਰਵਾਉਂਦੀ ਹੈ। ਸਨਾ ਨੂੰ ਇਹ ਗੱਲ ਵੀ ਲੱਗੀ ਕਿ ਜੇ ਉਸਨੇ ਜੈਂਡਰ ਚੇਂਜ ਕਰਵਾ ਲਿਆ ਤਾਂ ਉਸ ਦੀ ਨੌਕਰੀ ਦੇ ਵਿੱਚ ਕੋਈ ਅੜਚਨ ਨਾ ਆ ਜਾਵੇ। ਹੁਣ ਸਨਾ ਜੈਂਡਰ ਚੇਂਜ ਕਰਵਾ ਕੇ ਸੋਹੇਲ ਬਣ ਗਈ ਸੀ ਤੇ ਜੋ ਸੋਨਲ ਸੀ ਉਹ ਆਫਿਸ ਜਾਇਆ ਕਰਦੀ ਸੀ, ਕਿਉਂਕਿ ਜੋ ਸੋਹੇਲ ਸੀ ਉਸ ਦੀ ਸਰਜਰੀ ਤਾਜੀ-ਤਾਜੀ ਹੋਈ ਹੋਈ ਸੀ ਤੇ ਉਸ ਨੂੰ ਆਰਾਮ ਦੀ ਜ਼ਰੂਰਤ ਸੀ। ਇਹ ਸਭ ਕੁਝ ਚੱਲਦਾ ਰਹਿੰਦਾ ਹੈ, ਪਰ ਜੋ ਸੋਨਲ ਹੁੰਦੀ ਆ ਉਸ ਦੇ ਸੁਭਾਅ ਦੇ ਵਿੱਚ ਚਿੜਚਿੜਾਪਣ ਆ ਜਾਂਦਾ ਹੈ। ਪਹਿਲਾਂ ਵਾਂਗ ਹੁਣ ਉਹ ਸੁਹੇਲ ਦਾ ਖਿਆਲ ਨਹੀਂ ਰੱਖਦੀ ਸੀ, ਕਈ ਗੱਲਾਂ ਉਹ ਇਗਨੋਰ ਕਰਦੀ ਸੀ ਜੋ ਸੁਹੇਲ ਨੂੰ ਬੜੀਆਂ ਅਟਪਟੀਆਂ ਲੱਗਦੀਆਂ ਸੀ। 2022 ਦੇ ਵਿੱਚ ਜੋ ਸੁਹੇਲ ਹੁੰਦਾ ਹੈ ਉਹ ਇੱਕ ਹਸਪਤਾਲ ਦੇ ਵਿੱਚ ਜੋ ਓਝਾ ਦੇ ਵਿੱਚ ਹੁੰਦਾ ਹੈ, ਉਸ ਵਿੱਚ ਜੋ ਸੋਨਲ ਹੁੰਦੀ ਹੈ ਉਸ ਨੂੰ ਨੌਕਰੀ ਦਵਾ ਦਿੰਦਾ ਹੈ। ਹੁਣ ਉੱਥੇ ਸੋਨਲ ਕੰਮ ਕਰਦੀ ਹੈ, ਪਰ ਸੋਨਲ ਦੇ ਸੁਭਾਅ ਦੇ ਵਿੱਚ ਬੜਾ ਹੀ ਵੱਡਾ ਫਰਕ ਸੁਹੇਲ ਨੂੰ ਦੇਖਣ ਨੂੰ ਮਿਲ ਰਿਹਾ ਸੀ। ਇਹ ਨਾਈਟ ਸ਼ਿਫਟਾਂ ਵੀ ਲਾਉਂਦੀ ਸੀ, ਪਰ ਜੋ ਸੁਹੇਲ ਸੀ ਉਸ ਨੂੰ ਕਹਿੰਦਾ ਸੀ ਕਿ ਤੂੰ ਨਾਈਟ ਸ਼ਿਫਟਾਂ ਨਾ ਲਾ। ਪਰ ਜੋ ਸੋਨਲ ਸੀ ਉਸ ਨੇ ਕਿਹਾ ਕਿ ਮੈਂ ਤਾਂ ਨਾਈਟ ਸ਼ਿਫਟਾਂ ਹੀ ਲਾਵਾਂਗੀ। ਇਹ ਗੱਲਾਂ ਜੋ ਸੁਹੇਲ ਸੀ ਉਸ ਨੂੰ ਤੰਗ ਕਰਨ ਲੱਗੀਆਂ। ਉਸ ਨੂੰ ਲੱਗਿਆ ਕਿ ਇਹ ਤਾਂ ਮੈਨੂੰ ਬਹੁਤ ਪਿਆਰ ਕਰਦੀ ਸੀ, ਮੇਰੀਆਂ ਸਾਰੀਆਂ ਗੱਲਾਂ ਮੰਨਦੀ ਸੀ, ਪਰ ਹੁਣ ਇਹੋ ਜਿਹਾ ਕੀ ਹੋ ਗਿਆ? ਤੇ ਸੁਹੇਲ ਨੂੰ ਸੋਨਲ ਦੇ ਉੱਤੇ ਸ਼ੱਕ ਹੋਣ ਲੱਗਾ ਕਿ ਜ਼ਰੂਰ ਕੋਈ ਨਾ ਕੋਈ ਗੜਬੜ ਹੈ ਤੇ ਉਹ ਉਸ ਉੱਪਰ ਨਿਗਾਹ ਰੱਖਣ ਲੱਗਾ। ਇੱਕ ਦਿਨ ਰਾਤ ਨੂੰ ਦੋਨੋਂ ਜਦੋਂ ਸੁੱਤੇ ਪਏ ਸੀ ਤਾਂ ਸੁਹੇਲ ਦੀ ਅੱਖ ਖੁੱਲ੍ਹ ਜਾਂਦੀ ਹੈ। ਸੋਨਲ ਕਿਸੇ ਦੇ ਨਾਲ ਗੱਲਾਂ ਕਰ ਰਹੀ ਸੀ। ਸੁਹੇਲ ਨੇ ਸੋਨਲ ਨੂੰ ਪੁੱਛਿਆ ਕਿ ਤੂੰ ਕਿਸ ਨਾਲ ਗੱਲਾਂ ਕਰ ਰਹੀ ਹੈ? ਤਾਂ ਸੋਨਲ ਨੇ ਕਿਹਾ ਕਿ ਮੈਂ ਆਪਣੇ ਪਰਿਵਾਰ ਵਾਲਿਆਂ ਨਾਲ ਗੱਲ ਕਰ ਰਹੀ ਹਾਂ, ਮੈਨੂੰ ਉਹਨਾਂ ਦੀ ਯਾਦ ਆ ਰਹੀ ਹੈ। ਸੁਹੇਲ ਨੂੰ ਲੱਗਿਆ ਕਿ ਇਸ ਨੂੰ ਪਹਿਲਾਂ ਤਾਂ ਪਰਿਵਾਰ ਵਾਲਿਆਂ ਦੀ ਯਾਦ ਨਹੀਂ ਆਈ, ਅੱਜ ਇਹ ਰੋ ਵੀ ਰਹੀ ਹੈ ਤੇ ਗੱਲਾਂ ਵੀ ਕਰ ਰਹੀ ਹੈ, ਇਹ ਸ਼ਾਇਦ ਕਿਸੇ ਹੋਰ ਨਾਲ ਗੱਲਬਾਤ ਕਰ ਰਹੀ ਹੈ। ਤਾਂ ਸੁਹੇਲ ਨੇ ਜਦੋਂ ਦੇਖਿਆ ਫੋਨ ਲੱਗਿਆ ਹੋਇਆ ਸੀ, ਫੋਨ ਦੇ ਉੱਤੇ ਗਰੁੱਪ ਕਾਲ ਚੱਲ ਰਹੀ ਸੀ ਜਿਸ ਵਿੱਚ ਸੋਨਲ, ਟਵਿੰਕਲ ਤੇ ਗਿਆਨ ਸੀ। ਹੁਣ ਸੁਹੇਲ ਨੂੰ ਗੁੱਸਾ ਆਉਂਦਾ ਤੇ ਉਹ ਪੁੱਛਦਾ ਕਿ ਇਹ ਕੌਣ ਨੇ? ਸੋਨਲ ਹੁੰਦੀ ਹੈ, ਉਹ ਕਹਿੰਦੀ ਹੈ ਕਿ ਟਵਿੰਕਲ ਮੇਰੀ ਸਹੇਲੀ ਹੈ, ਮੇਰੀ ਭੈਣ ਹੈ ਤੇ ਜੋ ਗਿਆਨ ਹੈ ਉਹ ਸਾਡੇ ਹਸਪਤਾਲ ਦੇ ਵਿੱਚ ਸਾਡੇ ਸੀਨੀਅਰ ਨੇ, ਸਾਡੇ ਸਰ ਨੇ, ਮੈਂ ਉਹਨਾਂ ਨਾਲ ਗੱਲਾਂ ਕਰ ਰਹੀ ਹਾਂ। ਤੇ ਸੁਹੇਲ ਨੂੰ ਇਹ ਗੱਲ ਚੰਗੀ ਨਹੀਂ ਲੱਗੀ। 25 ਮਈ 2017 ਨੂੰ ਜੋ ਸੁਹੇਲ ਹੁੰਦਾ ਹੈ ਉਹ ਸੋਨਲ ਨੂੰ ਕਹਿੰਦਾ ਕਿ ਤੂੰ ਹਸਪਤਾਲ ਛੱਡ ਦੇ, ਮੈਂ ਤੈਨੂੰ ਕਿਤੇ ਹੋਰ ਨੌਕਰੀ ਦਵਾ ਦੇਵਾਂਗਾ। ਪਰ ਸੋਨਲ ਕਹਿੰਦੀ ਹੈ ਕਿ ਤੂੰ ਮੇਰੇ ਨਾਲ ਰਹਿਣਾ ਤਾਂ ਰਹਿ, ਨਹੀਂ ਰਹਿਣਾ ਨਾ ਰਹਿ, ਮੈਂ ਇਹ ਹਸਪਤਾਲ ਨਹੀਂ ਛੱਡਾਂਗੀ। ਜਦੋਂ ਇਹ ਗੱਲ ਸੁਹੇਲ ਸੁਣਦਾ ਤਾਂ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਉਸ ਨੂੰ ਲੱਗਦਾ ਕਿ ਮੈਂ ਤਾਂ ਇਸ ਔਰਤ ਦੇ ਪਿੱਛੇ ਆਪਣਾ ਜੈਂਡਰ ਵੀ ਚੇਂਜ ਕਰਵਾ ਲਿਆ, ਆਪਣੀ ਪਹਿਚਾਣ ਵੀ ਖਤਮ ਕਰ ਲਈ, ਪਰ ਇਹ ਮੈਨੂੰ ਅੱਜ ਇਹ ਕਹਿ ਰਹੀ ਹੈ। ਇਸ ਗੱਲ ਨੂੰ ਲੈ ਕੇ ਇਹਨਾਂ ਵਿੱਚ ਝਗੜਾ ਚੱਲਦਾ ਰਹਿੰਦਾ। 27 ਮਈ 2017 ਆ ਜਾਂਦੀ ਹੈ ਤਾਂ ਉਸ ਦਿਨ ਸੋਨਲ ਸੁਹੇਲ ਨੂੰ ਕਹਿੰਦੀ ਹੈ ਕਿ ਮੈਂ ਤੈਨੂੰ ਛੱਡ ਕੇ ਜਾ ਰਹੀ ਹਾਂ, ਮੈਂ ਤੈਨੂੰ ਛੱਡ ਸਕਦੀ ਹਾਂ, ਆਪਣਾ ਹਸਪਤਾਲ ਨਹੀਂ ਛੱਡ ਸਕਦੀ, ਆਪਣੀ ਨੌਕਰੀ ਨਹੀਂ ਛੱਡ ਸਕਦੀ। ਪਰ ਸੁਹੇਲ ਉਸ ਨੂੰ ਕਹਿੰਦਾ ਕਿ ਮੈਂ ਤੇਰੇ ਲਈ ਬਹੁਤ ਕੁਝ ਕੀਤਾ, ਮੈਂ ਤਾਂ ਆਪਣਾ ਜੈਂਡਰ ਚੇਂਜ ਕਰਵਾ ਲਿਆ, 12 ਲੱਖ ਰੁਪਈਆ ਲਾ ਕੇ ਮੈਂ ਆਪਣੀ ਪਹਿਚਾਣ ਵੀ ਖਤਮ ਕਰ ਲਈ, ਤੂੰ ਮੈਨੂੰ ਅੱਜ ਇਹ ਕਹਿ ਰਹੀ ਹੈ। ਪਰ ਸੋਨਲ ਨੇ ਉਸ ਦੀ ਇੱਕ ਨਹੀਂ ਸੁਣੀ। ਸੋਨਲ ਨੇ ਕਿਹਾ ਕਿ ਮੈਂ ਘਰ ਛੱਡ ਕੇ ਜਾ ਰਹੀ ਹਾਂ। ਤਾਂ ਜੋ ਸੁਹੇਲ ਹੁੰਦਾ ਹੈ ਉਹ ਕਹਿੰਦਾ ਕਿ ਤੂੰ ਜਾਣਾ ਜਾ, ਪਰ ਇੱਕ ਵਾਰ ਇਹ ਲਿਖ ਕੇ ਦੇ ਜਾ ਕਿ ਤੂੰ ਆਪਣੀ ਮਰਜ਼ੀ ਨਾਲ ਜਾ ਰਹੀ ਹੈ, ਕੱਲ੍ਹ ਨੂੰ ਮੇਰੇ ਉੱਪਰ ਕੋਈ ਐਕਸ਼ਨ ਨਹੀਂ ਆਉਣਾ ਚਾਹੀਦਾ। ਇਹ ਕੁਝ ਲਿਖ ਕੇ ਸੋਨਲ ਉੱਥੋਂ ਚਲੀ ਜਾਂਦੀ ਹੈ। ਪਰ ਜੋ ਸੁਹੇਲ ਸੀ ਉਸ ਦਾ ਸੋਨਲ ਦੇ ਨਾਲ ਪਿਆਰ ਸੀ।
ਫਿਰ ਜੋ ਸੁਹੇਲ ਹੁੰਦਾ ਹੈ, ਉਹ ਹਸਪਤਾਲ ਦੇ ਵਿੱਚ ਸੋਨਲ ਦੇ ਕੋਲ ਜਾਂਦਾ ਹੈ ਤੇ ਉਸ ਨੂੰ ਕਹਿੰਦਾ ਕਿ ਤੂੰ ਐਦਾਂ ਨਾ ਕਰ, ਆਪਾਂ ਜ਼ਿੰਦਗੀ ਦੇ ਵਿੱਚ ਬਹੁਤ ਇਕੱਠੇ ਰਹੇ ਹਾਂ, ਆਪਣਾ ਬੜਾ ਪਿਆਰ ਸੀ, ਤੂੰ ਛੱਡ ਕੇ ਨਾ ਜਾ। ਇਹ ਗੱਲ ਸੁਣ ਕੇ ਜੋ ਸੋਨਲ ਹੁੰਦੀ ਹੈ, ਉਹ ਸੁਹੇਲ ਦੇ ਨਾਲ ਘਰ ਆ ਜਾਂਦੀ ਹੈ। ਉਹ ਰਾਤ ਰਹਿੰਦੀ ਹੈ ਤੇ ਸਵੇਰੇ 5 ਵਜੇ ਹੀ ਉਹ ਇੱਕ ਬੈਗ ਦੇ ਵਿੱਚ ਕੁਝ ਸਮਾਨ ਪਾਉਂਦੀ ਹੈ, ਕੀਮਤੀ ਜੇਵਰਾਤ ਪਾਉਂਦੀ ਹੈ ਤੇ ਉਸ ਤੋਂ ਬਾਅਦ ਘਰੋਂ ਚੱਲਣ ਲੱਗਦੀ ਹੈ। ਤਾਂ ਸੁਹੇਲ ਉਸ ਨੂੰ ਪੁੱਛਦਾ ਕਿ ਤੂੰ ਕਿੱਥੇ ਜਾ ਰਹੀ ਹੈ? ਤਾਂ ਉਸ ਨੇ ਕਿਹਾ ਕਿ ਤੂੰ ਫਿਕਰ ਨਾ ਕਰ, ਮੈਂ ਸ਼ਾਮ ਨੂੰ 5 ਵਜੇ ਘਰ ਵਾਪਸ ਆ ਜਾਵਾਂਗੀ। ਹੁਣ ਸ਼ਾਮ ਦੇ 5 ਵੀ ਵੱਜ ਜਾਂਦੇ ਆ, ਸੁਹੇਲ ਉਡੀਕਦਾ ਰਹਿੰਦਾ ਪਰ ਸੋਨਲ ਨਹੀਂ ਆਉਂਦੀ। ਉਸ ਤੋਂ ਬਾਅਦ ਸੁਹੇਲ ਸੋਨਲ ਨੂੰ ਕਾਲ ਕਰਦਾ ਹੈ, ਉਸ ਦਾ ਫੋਨ ਬੰਦ ਆ ਰਿਹਾ ਸੀ। ਫਿਰ ਸੋਨਲ ਦੀ ਭੈਣ ਨੂੰ ਸੁਹੇਲ ਵੱਲੋਂ ਕਾਲ ਕੀਤੀ ਜਾਂਦੀ ਹੈ, ਕਹਿੰਦੀ ਹੈ ਕਿ ਤੂੰ ਉਸ ਨੂੰ ਭੁੱਲ ਜਾ, ਉਹ ਹੁਣ ਤੇਰੀ ਜ਼ਿੰਦਗੀ ਦੇ ਵਿੱਚ ਦੁਬਾਰਾ ਨਹੀਂ ਆਏਗੀ ਤੇ ਤੂੰ ਉਸ ਨੂੰ ਕਦੇ ਕਾਲ ਵੀ ਨਾ ਕਰੀਂ। ਹੁਣ ਉਸ ਤੋਂ ਬਾਅਦ ਫਿਰ ਸੋਨਲ ਦਾ ਫੋਨ ਸੁਹੇਲ ਨੂੰ ਆਉਂਦਾ, ਕਹਿੰਦੀ ਹੈ ਕਿ ਮੈਂ ਤੈਨੂੰ ਅੱਜ ਤੋਂ ਬਾਅਦ ਕਾਲ ਨਹੀਂ ਕਰਾਂਗੀ, ਮੇਰਾ ਤੇਰੇ ਨਾਲ ਕੋਈ ਵੀ ਰਿਸ਼ਤਾ ਨਹੀਂ। ਇਹ ਗੱਲ ਇੱਥੇ ਹੀ ਨਹੀਂ ਰੁਕਦੀ। 30 ਮਈ 2022 ਨੂੰ ਜੋ ਸੋਨਲ ਹੁੰਦੀ ਹੈ, ਉਹ ਤੇ ਉਸ ਦਾ ਪਰਿਵਾਰ ਸੁਹੇਲ ਦੇ ਉੱਤੇ ਇੱਕ ਕੰਪਲੇਂਟ ਦਿੰਦੇ ਨੇ ਕਿ ਇਸ ਨੇ ਸਾਡੀ ਬੇਟੀ ਦੇ ਨਾਲ ਰੇਪ ਕੀਤਾ, ਉਸ ਦਾ ਅਪਹਰਨ ਕੀਤਾ ਤੇ ਉਸ ਦਾ ਸਰੀਰਕ ਸ਼ੋਸ਼ਣ ਕੀਤਾ। ਇਹ ਜਦੋਂ ਕੰਪਲੇਂਟ ਹੁਣ ਪੁਲਿਸ ਕੋਲ ਜਾਂਦੀ ਹੈ ਤਾਂ ਪੁਲਿਸ ਇਸ ਮਾਮਲੇ ਦੀ ਤਫਤੀਸ਼ ਕਰਦੀ ਹੈ, ਸੁਹੇਲ ਨੂੰ ਬੁਲਾਇਆ ਜਾਂਦਾ ਹੈ, ਸੁਹੇਲ ਆਪਣੀ ਸਫਾਈ ਦਿੰਦਾ ਹੈ ਤੇ ਫਿਰ ਪੁਲਿਸ ਇਸ ਨਤੀਜੇ ਤੇ ਪਹੁੰਚਦੀ ਹੈ ਕਿ ਜੋ ਸੋਨਲ ਅਤੇ ਉਸ ਦੇ ਪਰਿਵਾਰ ਨੇ ਸੁਹੇਲ ਦੇ ਉੱਤੇ ਇਲਜ਼ਾਮ ਲਾਏ ਨੇ, ਉਹ ਬੇਬੁਨਿਆਦ ਨੇ ਤੇ ਸੁਹੇਲ ਨੂੰ ਛੱਡ ਦਿੱਤਾ ਜਾਂਦਾ ਹੈ। ਤੇ ਸੁਹੇਲ ਨੂੰ ਵੀ ਗੁੱਸਾ ਆਉਂਦਾ ਤੇ ਉਹ ਕਹਿੰਦਾ ਕਿ ਮੈਂ ਹੁਣ ਇਹ ਲੜਾਈ ਜਾਰੀ ਰੱਖਾਂਗਾ, ਕਾਨੂੰਨੀ ਲੜਾਈ ਲੜਾਂਗਾ ਤੇ ਜੋ ਮੇਰਾ ਹੱਕ ਹੈ, ਜੋ ਮੇਰੇ ਨਾਲ ਹੋਇਆ, ਉਸ ਦਾ ਮੈਂ ਇਨਸਾਫ ਲਵਾਂਗਾ। ਤੇ ਹੁਣ ਸੁਹੇਲ ਇਸ ਮਾਮਲੇ ਨੂੰ ਅਦਾਲਤ ਦੇ ਵਿੱਚ ਲੈ ਗਿਆ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ, ਕਿੱਦਾਂ ਕਿੱਦਾਂ ਦੀ ਕ੍ਰਾਈਮ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਿਹਾ। ਕਿਉਂਕਿ ਇਕੱਲਾ ਕ੍ਰਾਈਮ ਕਤਲ ਕਰਨਾ ਹੀ ਨਹੀਂ ਹੁੰਦਾ, ਕਿਸੇ ਨੂੰ ਧੋਖਾ ਦੇਣਾ, ਕਿਸੇ ਦੀਆਂ ਭਾਵਨਾਵਾਂ ਨਾਲ ਖੇਡਣਾ, ਕਿਸੇ ਬੰਦੇ ਨੂੰ ਬਲੈਕਮੇਲ ਕਰਨਾ ਵੀ ਕ੍ਰਾਈਮ ਹੀ ਹੁੰਦਾ, ਜਿਵੇਂ ਇਸ ਕੇਸ ਦੇ ਵਿੱਚ ਹੋਇਆ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।